ਲੈ ਵੀ ਮਿੱਤਰੋ, ਕਹਿੰਦੇ ਗੱਡੇ ਤੇ ਨਾ ਚੜਦੀ, ਗੱਡੀਰੇ ਤੇ ਨਾ ਚੜਦੀ, ਰਾਸ਼ਟਰੀ ਪੰਛੀ ਢੱਠੇ ਉੱਤੇ ਜਾ ਚੜਦੀ। ਉਹ ਐਮਐਲਏ ਦਾ ਬਿਆਨ ਸੀ, ਉਹਨਾਂ ਨਾਲ ਮੁਲਾਕਾਤ ਕਰਵਾਵਾਂਗੇ। ਖਿੱਚ ਕੇ ਜਾ ਢੱਠੇ ਨੂੰ ਰਾਸ਼ਟਰੀ ਪੰਛੀ ਕਿਵੇਂ ਐਲਾਨਿਆ ਜਾਣਾ, ਇਹ ਸਾਰੀ ਮੁਲਾਕਾਤ ਕਰਾਉਂਗਾ। ਹਾਂਜੀ, ਸਤਿ ਸ਼੍ਰੀ ਅਕਾਲ ਐਮਐਲਏ ਸਾਹਿਬ। ਸਤਿ ਸ਼੍ਰੀ ਅਕਾਲ ਸਰ। ਮੰਨ ਲਓ ਜਿਹੜਾ ਢੱਠਾ ਉੱਡਣਾ ਬਣਾਤਾ ਤੁਸੀਂ, ਉਹ ਤੇ ਲੋਕਾਂ ਨੇ ਉੱਤੇ ਘੁੰਮ ਫਿਰ ਕੇ ਵੇਖਣਾ, ਜੇ ਉੱਡੇ ਜਾਂਦੇ ਢੱਠੇ ਦਾ ਮੂੰਹ ਤੇ ਨਿਕਲ ਗਿਆ ਕੀ ਬਣੂ?
ਨਹੀਂ ਜੀ, ਉਹ ਤਾਂ ਜਿਹੜਾ ਮੂਤ ਤੁਸੀਂ ਨੇ ਪਿਸ਼ਾਬ ਵਾਸਤੇ ਵੀ ਡਿੱਗੀ ਬਣੂਗੀ ਇੱਕ ਬਕਾਇਦਾ।
ਹੂੰ ਤੇ ਜੇ ਉਹਦਾ ਗੋਹਾ ਨਿਕਲ ਗਿਆ ਜੀ?
ਗੋਹੇ ਵਾਸਤੇ ਵੀ ਸਪੈਸ਼ਲ ਡਿੱਗੀ, ਰਾਜੂ ਮਿਸਤਰੀ ਨਾਲ ਤਾਂ ਹੀ ਗੱਲ ਕਰੀਏ ਨਾ ਜੀ ਸਾਰੀ।
ਇਸੇ ਕਰਕੇ ਜੀ। ਲਓ ਜੀ, ਉੱਡਣੇ ਢੱਠਿਆਂ ਦੇ ਮੂਤਣ ਵਾਸਤੇ ਸਪੈਸ਼ਲ ਕਿੱਟਾਂ ਲਾਈਆਂ ਜਾਣਗੀਆਂ, ਉੜਦੇ ਢੱਠੇ ਦੇ ਗੋਹੇ ਦੇ ਵਾਸਤੇ ਸਪੈਸ਼ਲ ਡੱਬੇ ਲਾਏ ਜਾਣਗੇ।
ਹਾਂਜੀ, ਇਸੇ ਕਰਕੇ।
ਲਓ ਜੀ, ਬਸੰਤ ਰੁੱਤ ਦੇ ਵਿੱਚ ਐਮਐਲਏ ਸਾਹਿਬ ਕਹਿੰਦੇ ਹੁਣ ਪਤੰਗ ਨਹੀਂ ਉੱਡਣਗੇ। ਬਸੰਤ ਰੁੱਤ ਦੇ ਵਿੱਚ ਜੇ ਉੱਡਣਗੇ ਤਾਂ ਢੱਠੇ ਉੱਡਣਗੇ, ਕਿਉਂਕਿ ਬਸੰਤ ਰੁੱਤ ਦੇ ਵਿੱਚ ਜਿਹੜੀ ਪਤੰਗ ਵਾਲੀ ਡੋਰ ਹੈ ਉਹ ਨੁਕਸਾਨ ਕਰਦੀ ਹੈ, ਉਹ ਗਲ ਵੱਢਦੀ ਹੈ। ਐਮਐਲਏ ਸਾਹਿਬ ਕਹਿੰਦੇ ਸਿਰਫ ਤੇ ਸਿਰਫ ਬਸੰਤ ਰੁੱਤ ਦੇ ਵਿੱਚ ਢੱਠੇ ਉੱਡਣਗੇ, ਕੋਈ ਮੂਤ ਦੀ ਚਿੰਤਾ ਨਹੀਂ, ਕੋਈ ਗੋਹੇ ਦੀ ਚਿੰਤਾ ਨਹੀਂ, ਤੁਹਾਡੇ ਘਰਾਂ ਦੇ ਵਿੱਚ ਕੁਛ ਨਹੀਂ ਦਿਖੂਗਾ, ਸਿਰਫ ਤੇ ਸਿਰਫ ਢੱਠੇ ਰਾਸ਼ਟਰੀ ਪੰਛੀ ਬਣ ਕੇ ਉੱਡਣਗੇ। ਰੁਮਾਲ ਪਹਿਲਾਂ ਰੁਮਾਲ ਨਹੀਂ ਬੰਨਣ ਪੈ ਗਏ, ਕੀ ਗੱਲ ਹੋ ਗਈ ਜੀ?
ਰੁਮਾਲ ਤਾਂ ਵੈਸੇ ਤੁਹਾਨੂੰ ਵੇਖ ਕੇ ਮੈਂ ਆਖਿਆ ਮਾੜਾ ਜਿਹਾ।
ਤੁਹਾਨੂੰ ਵੇਖ ਕੇ ਕਿਉਂ, ਅਸੀਂ ਕੀ ਕਹਿੰਦੇ ਆ ਤੁਹਾਨੂੰ ਜੀ ਵੈਸੇ?
ਨਹੀਂ, ਵੈਸੇ ਹੀ ਜੀ ਮੈਂ ਕਿਹਾ ਮਾੜਾ ਜਿਹਾ ਮੂੰਹ।
ਫਿਰ ਜਿਹੜਾ ਇਹ ਤੁਸੀਂ ਕੱਲ ਮੁੱਦਾ ਉਠਾਇਆ ਗਿਆ, ਢੱਠੇ ਦਾ ਮੁੱਦਾ ਉਠਾਇਆ ਵਿਧਾਨ ਸਭਾ 'ਚ,
ਹਾਂਜੀ ਹਾਂਜੀ, ਢੱਠੇ ਦਾ ਮੈਂ ਨਾ ਮੇਰਾ ਮਤਲਬ ਇਹ ਹੈ ਜੀ ਵੀ ਉਹ ਵੀ ਪੰਛੀਆਂ ਵਾਂਗੂ ਯਾਨੀ ਕਿ ਉੱਡਣਾ ਚਾਹੀਦਾ ਜੀ।
ਤਾਂ ਢੱਠਾ ਕਿਵੇਂ ਉੱਡੂ? ਤੁਸੀਂ ਦੇਖੋ ਐਡਾ ਭਾਰਾ ਜਾਨਵਰ ਢੱਠਾ ਕਿਵੇਂ ਉੱਡੂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਜੀ।
ਉਹ ਚੱਕਰ ਇਹ ਹੈ ਜੀ, ਹੁਣ ਪਤਾ ਕੀ ਗੱਲ ਆ, ਕਿਤੇ ਸਾਈਕਲ ਵਾਲੇ ਨੂੰ ਵਿੱਚ ਵੱਜਿਆ, ਕਿਤੇ ਕਿਸੇ ਬੀਬੀ ਨੂੰ ਢਾਹ ਲਿਆ ਜਾ ਕੇ, ਕਿਸੇ ਦੇ ਘਰੇ ਨੁਕਸਾਨ ਕਰਤਾ, ਗਲੀਆਂ 'ਚ ਭੱਜੇ ਫਿਰਦੇ ਆ।
ਹੂੰ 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 ਹੂੰ
ਵੀ ਸਾਡਾ ਮੇਰਾ ਮਕਸਦ ਇਹ ਆ ਵੀ ਉੱਡਣ ਵਾਲਾ ਪੰਛੀ ਬਣਾਇਆ ਜਾਵੇ ਉਹਨੂੰ।
ਹੂੰ ਢੱਠੇ ਨੂੰ।
ਹਾਂਜੀ
ਇਹ ਇਹ ਤਾਂ ਫਿਰ ਤੁਹਾਡੀ ਸਰਕਾਰ ਹੀ ਕਰ ਸਕਦੀ ਹੈ ਜੀ।
ਹਾਂਜੀ, ਬਦਲਾਅ ਤਾਂ ਫਿਰ ਤਾਂ ਹੀ ਆ ਨਾ ਜੀ, ਬਦਲਾਅ ਤਾਂ ਫਿਰ ਲੋਕ।
ਤਾਂ ਹੁਣ ਤੁਸੀਂ ਸੋਚੋ, ਬਦਲਾਅ ਵਾਲੀ ਸਰਕਾਰ ਤਾਂ ਹੀ ਕਿਹਾ ਗਿਆ ਸੀ, ਤਾਂ ਹੀ ਹੁਣ ਇਹ ਕਹਿੰਦੇ ਵੀ ਸਾਡਾ ਇਹ ਮੰਨਣਾ। ਫਿਰ ਢੱਠੇ ਤੋਂ ਪਹਿਲਾਂ ਝੋਟਾ ਆ ਗਿਆ ਜੀ, ਝੋਟਾ ਨਹੀਂ ਨੁਕਸਾਨ ਕਰਦਾ?
ਨੁਕਸਾਨ ਤਾਂ ਉਹ ਯਾਨੀ ਕਿ ਥੋੜ੍ਹਾ ਜਿਹਾ ਘੱਟ ਕਰਦੇ ਜੀ, ਪਿੰਡਾਂ 'ਚ ਹੁੰਦੇ ਆ, ਇਹ ਰੋਡਾਂ ਰਾੜਾਂ 'ਤੇ ਜ਼ਿਆਦਾ ਮਿਲਦੇ ਆ ਜੀ।
ਘੱਟ ਕਰਦੇ ਆ ਉਹ, ਜਾਣੀ ਸਹਿਮੇ ਸਹਿਮੇ ਤੁਰੇ ਫਿਰਦੇ ਰਹਿੰਦੇ ਆ ਉਹ।
ਹਾਂਜੀ, ਉਹ ਸਹਿਮੇ ਸਹਿਮੇ ਤੁਰੇ ਫਿਰਦੇ ਜੀ।
ਲਓ ਜੀ, ਇਹਨਾਂ ਨੇ ਜਿਹੜੀ ਇਹ ਗੱਲਬਾਤ ਕਹੀ ਆ ਆਖਰਕਾਰ, ਕਿਉਂਕਿ ਪਹਿਲਾਂ ਤੁਹਾਨੂੰ ਪਤਾ ਸਿੰਗਿੰਗ ਦਾ ਜਿਹੜਾ ਸ਼ੌਂਕ ਰੱਖਦੇ ਨੇ, ਗਾਉਂਦੇ ਨੇ, ਅੱਜ ਵੀ ਤੁਸੀਂ ਕਲਾ ਨੂੰ ਪਿਆਰ ਕਰਦੇ ਹੋ।
ਹਾਂਜੀ ਹਾਂਜੀ ਕਰ
ਅੱਛਾ, ਤੁਹਾਡਾ ਇੱਕ ਗਾਣਾ ਵੀ ਆਇਆ ਸੀ, ਤੁਸੀਂ ਮੈਨੂੰ ਲੱਗਦਾ ਸ਼ਾਇਦ ਢੱਠੇ ਤੇ ਗੀਤ ਵੀ ਗਾਇਆ ਆਪਦੇ ਕੋਲ।
ਹਾਂਜੀ ਹਾਂਜੀ, ਗਾਇਆ ਸੀ, ਗਾਇਆ ਸੀ।
ਗਾਇਆ ਸੀ, ਉਹਦੀਆਂ ਫਿਰ ਦੋ ਸਤਰਾਂ ਤਾਂ ਸਾਡੇ ਦਰਸ਼ਕਾਂ ਨੂੰ ਸੁਣਾਓ।
ਹਾਂਜੀ, ਉਹ ਸੀਗਾ ਜੀ, ਤੇਰਾ ਯਾਰ ਢੱਠੇ ਵਰਗਾ ਨਹੀਂ, ਆਉਂਦਾ ਭੀੜਾਂ ਵਿੱਚ ਦੀ ਚੀਰਦਾ ਨਹੀਂ।
ਹੂੰ ਆਏ ਹਾਏ ਹਾਏ, ਭੀੜਾਂ ਨੂੰ ਵਾਕਈ ਭਾਈ ਢੱਠੇ ਭੀੜਾਂ ਭੂੜਾਂ ਚ ਵੜ ਜਾਂਦੇ ਆ, ਖਿੱਚ ਲੈਂਦੇ ਆ, ਇਹ ਚੀਜ਼ਾਂ ਹੁੰਦੀਆਂ। ਪਰ ਫਿਰ ਵੀ ਜੇ ਦੇਖ ਗਏ ਕਿਤੇ ਨਾ ਕਿਤੇ ਤਾਂ ਇਹ ਮੈਂ ਕਹਿੰਦਾ ਵੀ ਧੱਕਾ ਵੀ ਹੋ ਰਿਹਾ। ਢੱਠੇ ਨੂੰ ਤੁਸੀਂ ਕਹਿੰਦਾ ਝੋਟੇ ਦਾ ਪਹਿਲਾ ਨੰਬਰ ਹੁੰਦਾ।
ਨਹੀਂ, ਝੋਟਾ ਇੱਕ ਪਿੰਡ ਦਾ ਸਾਂਝਾ ਹੁੰਦਾ ਜੀ।
ਹੂੰ
ਝੋਟਾ ਮੰਨ ਲਓ ਵੀ ਪਿੰਡ ਦਾ ਸਾਰੇ ਦਾ ਸਾਂਝਾ ਹੁੰਦਾ ਜੀ, ਜਿਹੜਾ ਮਰਜ਼ੀ ਹੱਕ ਕੇ ਲੈ ਜਾਂਦਾ ਜੀ ਉਹਨੂੰ ਘਰੇ।
ਅੱਛਾ, ਯਾਨੀ ਹੁਣ ਇਹ ਢੱਠੇ ਨੂੰ ਅਵਾਰਡ ਦੇਣਾ ਤੁਸੀਂ, ਇਹ ਅਵਾਰਡ ਇਹਨਾਂ ਨੇ ਪਤਾ ਬਈ ਢੱਠੇ ਨੂੰ ਦਿੱਤਾ ਜਾਣਾ, ਬਾਕੀ ਇਹਨਾਂ ਦੀ ਸਰਕਾਰ ਆ, ਕੁਝ ਵੀ ਹੋ ਸਕਦਾ।
ਹਾਂਜੀ, ਢੱਠੇ ਨਹੀਂ ਦੇਣਾ।
ਪਰ ਜਿਹੜਾ ਬਿਆਨ ਆ ਤੁਸੀਂ ਇਹ ਕਿਉਂ ਦਿੱਤਾ ਜੀ? ਬਿਆਨ ਕਿਵੇਂ, ਸ਼ਬਦ ਕਿਵੇਂ ਤੁਹਾਡੇ ਮੂੰਹ ਚੋਂ?
ਇਹ ਤਾਂ ਜੀ ਫਿਰ ਆਏਂ ਆ ਵੀ ਹੁਣ ਮੁੱਦਾ ਗਰਮ ਸੀਗਾ ਜੀ, ਤੇ ਉਦੋਂ ਫਿਰ ਮੈਂ ਕਿਹਾ ਇਹ ਮੁੱਦਾ ਵੀ ਜ਼ਰੂਰੀ ਹੈ ਉਠਾਉਣਾ ਜੀ।
ਹਾਂ, ਹੋਣਾ ਚਾਹੀਦਾ ਹੈ।
ਹਾਂਜੀ, ਇਹ ਵੀ ਉਠਾਉਣਾ ਚਾਹੀਦਾ।
ਹਾਂ, ਤਾਂ ਕਾਫੀ ਲਗਾਅ ਲੱਗਦਾ ਇਹਨਾਂ ਦਾ ਜਿਹੜਾ ਪੰਛੀਆਂ ਦੇ ਨਾਲ ਲਗਾਅ। ਫਿਰ ਇਸ ਹਿਸਾਬ ਨਾਲ ਤਾਂ ਜੇ ਜਿਹੜੇ ਉਦੋਂ ਛੋਟੇ ਲੈਵਲ ਦੇ ਨੇ ਬੋਕ ਬੋਕ ਨੂੰ ਵੀ ਇਹ ਬਣਾਉਣਾ ਚਾਹੀਦਾ।
ਚਾਹੀਦਾ ਤਾਂ ਬੋਕ ਨੂੰ ਵੀ ਹੈ ਜੀ।
ਇਹ ਬਣਾ ਦਿਓਗੇ ਤੁਸੀਂ ਪੰਜਾਂ ਸਾਲਾਂ 'ਚ?
ਹਾਂਜੀ, ਸਾਡੀ ਸਰਕਾਰ ਬਦਲਾਅ ਤਾਂ ਲੋਕ ਤਾਂ ਹੀ ਕਹਿਣਗੇ ਨਾ ਜੀ, ਜੇ ਫਿਰ ਇਹ ਗੱਲਾਂ ਹੋਣਗੀਆਂ ਤਾਂ।
ਲਓ ਜੀ, ਬੋਕ ਨੂੰ ਵੀ ਅਹੁਦਾ ਦੇ ਸਕਦੇ ਨੇ ਆਉਣ ਵਾਲੇ ਟਾਈਮ ਦੇ ਵਿੱਚ। ਐਮਐਲਏ ਸਾਹਿਬ ਨੇ ਜਿਹੜਾ ਪਹਿਲਾਂ ਬਿਆਨ ਦਿੱਤਾ ਸੀਗਾ, ਤੁਸੀਂ ਸਾਰਿਆਂ ਨੇ ਜਾਣਿਆ ਕਿ ਆਖਰਕਾਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜਿਹੜੇ ਇਹ ਪਸ਼ੂ, ਇਹਨਾਂ ਨੂੰ ਪੰਛੀਆਂ ਦਾ ਰੂਪ ਤੁਸੀਂ ਦੇ ਦਿਓਗੇ।
ਹਾਂਜੀ, ਜਿਹੜੇ ਫਾਲਤੂ ਪਸ਼ੂ ਦੇਣਾ ਹੀ ਪਊਗਾ ਜੀ।
ਫਾਲਤੂ ਪਸ਼ੂ ਹੁਣ ਇਹ ਤੁਸੀਂ ਦੇਖਣੋ, ਪਰ ਇਹਦਾ ਮਤਲਬ ਇਹ ਵੀ ਆ ਜਿਹੜੇ ਤੁਸੀਂ ਉਹਨਾਂ ਨੂੰ ਤਾਂ ਰਾਸ਼ਟਰੀ ਪੰਛੀ ਘੋਸ਼ਿਤ ਕਰ ਦੇਣਾ ਜੀ, ਪਸ਼ੂਆਂ ਨੂੰ ਐ ਬਣਾ ਦੇਣਾ ਜੀ, ਫਿਰ ਜਨਤਾ ਦਾ ਕੀ ਬਣੂ?
ਹਾਂਜੀ,
ਇਹਨਾਂ ਦਾ ਵੀ ਕੁਝ ਸੋਚੋ।
ਜਨਤਾ ਨੂੰ ਹੁਣ ਬਦਲਾਅ ਆਊਗਾ ਜੀ, ਬਸ ਨੌਕਰੀਆਂ ਨੌਕਰੀਆਂ ਦੇਵਾਂਗੇ, ਹੌਲੀ ਹੌਲੀ ਐਡਜਸਟਮੈਂਟ ਕਰੀ ਜਾਂਦੇ ਜੀ।
ਕਰੀ ਜਾਂਦੇ ਆ। ਹੁਣ ਇਹ ਸਾਰੀ ਚੀਜ਼ ਤੁਸੀਂ ਦੇਖਣੀ ਪੈਣੀ ਆ, ਤੁਹਾਨੂੰ ਸਮਝਣੀ ਪੈਣੀ ਆ, ਕਿਉਂਕਿ ਐਮਐਲਏ ਸਾਹਿਬ ਬਰਕਰਾਰ ਆ। ਜਿਹੜਾ ਹੁਣ ਇਹ ਬਿਆਨ ਤੁਹਾਡਾ ਉਲਟ ਜਾਂ ਗਲਤ ਫਲਤ ਕਰਕੇ ਉਛਾਲਿਆ ਗਿਆ, ਇਹਨੂੰ ਫਿਰ ਵਿਰੋਧੀਆਂ ਦੀ ਚਾਲ ਹੀ ਸਮਝ।
ਹਾਂਜੀ, ਇਹ ਤਾਂ ਮਰੋ- ਵਿਰੋਧੀਆਂ ਦੀ ਚਾਲ ਹੀ ਹੈ ਜੀ, ਉਹਨਾਂ ਕੋਲੇ ਹੋਰ ਮੁੱਦੇ ਹੈ ਨਹੀਂਗੇ, ਇਹੀ ਆ ਮੁੱਦੇ ਉਠਾਉਣ ਨੂੰ ਸਾਡੇ ਤੇ।
ਹੂੰ
ਸਾਡੀ ਸਰਕਾਰ ਕੰਮ ਬਹੁਤ ਕਰੀ ਜਾਂਦੀ ਹੈ ਜੀ।
ਇਹੀ ਕਰਦੇ ਆ। ਦੇਖੋ, ਬਿਆਨ ਆ ਜਿਹੜੇ ਹੁੰਦੇ ਰਹਿੰਦੇ ਆ, ਪਰ ਇਹਨਾਂ ਨੇ ਐਮਐਲਏ ਸਾਹਿਬ ਨੇ ਕਿਹਾ ਵੀ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਇਹ ਅਸਲ ਦੇ ਵਿੱਚ ਵਿਰੋਧੀਆਂ ਦੇ ਚਾਲਾਂ। ਤੁਹਾਡੇ ਤਾਂ ਬਿਆਨ ਵੈਸੇ ਬਹੁਤ ਹੁੰਦੇ ਆ, ਕਦੇ ਤੁਸੀਂ ਕਾਗਜ਼ਾਂ ਦੇ ਨਾਲ ਸਫਾਈ ਕਰ ਰਹੇ ਹੁੰਦੇ ਹੋ, ਕਦੇ ਮਿਰਚਾਂ ਤੋੜ ਰਹੇ ਹੁੰਦੇ ਹੋ, ਬਹੁਤ ਸਾਰੀਆਂ ਚੀਜ਼ਾਂ ਤੁਹਾਡੀਆਂ ਤਾਂ ਖੁੱਲ੍ਹ ਕੇ ਸਾਹਮਣੇ ਆ ਰਹੀਆਂ, ਪਰ ਕਿਤੇ ਨਾ ਕਿਤੇ ਇਹ ਵੀ ਲੋਕ ਕਹਿੰਦੇ ਵੀ ਇਹ ਕੰਮ ਐਮਐਲਏ ਦੇ ਨਹੀਂ ਆ, ਵੀ ਜਦੋਂ ਵੀ ਇਹ ਕਿਤੇ ਕੰਮ ਮਾੜਾ ਮੋਟਾ ਕਰਦੇ ਆ, ਚਾਰ ਚਾਰ ਕੈਮਰੇ ਵਾਲੇ ਲੈ ਲੈਂਦੇ ਆ। ਹੁੰਦਾ ਇਦਾਂ ਜੀ?
ਨਹੀਂ, ਉਹ ਕੈਮਰਿਆਂ ਵਾਲੇ ਤਾਂ ਵੈਸੇ ਆਪ ਹੀ ਬਣ ਜਾਂਦੀਆਂ ਜੀ ਉਦੋਂ ਵੀਡੀਓ ਤਾਂ ਵੈਸੇ।
ਲੋਕ ਬਣਾ ਲੈਂਦੇ ਆ।
ਹਾਂ ਜੀ, ਹੁਣ ਸਾਡੇ ਦੂਜੇ ਐਮ ਐਲ ਏ ਸਾਹਿਬ ਵੀ ਮੁੱਦਾ ਚੱਕਿਆ ਕੱਲ੍ਹ ਖਸਖਸ ਦਾ।
ਹਾਂ, ਫੀ ਫੀਮ ਦਾ ਮੁੱਦਾ ਵੀ ਜਿਹੜਾ ਚੱਕਿਆ ਗਿਆ ਸੀ, ਬਹੁਤ ਜਿਹੜੇ ਆਪਣੇ ਅੱਗੇ ਵੀ ਸਪੀਕਰ ਸਾਹਿਬ ਵੀ ਬਹੁਤ ਖੁਸ਼ ਹੋਏ ਸੀ, ਹੱਸੇ ਸੀਗੇ, ਅੱਛਾ ਵੀ ਫੀਮ ਦਾ ਵੀ ਮੁੱਦਾ ਵੀ ਭੁੱਕੀ ਵੀ ਹੋਣੀ ਚਾਹੀਦੀ ਹੈ ਜੀ।
ਹਾਂਜੀ, ਜੇ ਆਪਾਂ ਨੂੰ ਅ, ਸਰਕਾਰ ਮਾੜੀ ਜਿਹੀ ਲਾਗੂ ਕਰੇ ਤਾਂ ਆਪਣਾ ਚਿੱਟੇ ਤੋਂ, ਮੈਡੀਕਲ ਨਸ਼ਿਆਂ ਤੋਂ, ਡਰੱਗ ਤੋਂ ਖਹਿੜਾ ਛੁੱਟ ਜੂਗਾ ਜੀ ਬੱਚੇ ਜਿਹੜੇ।
ਹੂੰ ਹੂੰ ਦੇਖੋ, ਮੈਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਐਮਐਲਏ ਸਾਹਿਬ, ਪਰ ਜਿਹੜਾ ਫੀਮ ਭੁੱਕੀ ਡੋਡੇ ਬੀਜਣੇ ਆ, ਇਧਰ ਇਹ ਢੱਠੇ ਵਾਲੇ ਨਾਲ ਨਹੀਂ ਸੰਬੰਧ ਬਣੇ, ਜਿਵੇਂ ਢੱਠਾ ਤੁਸੀਂ ਕਹਤਾ ਰਾਸ਼ਟਰੀ ਪੰਛੀ, ਉਹਦੇ ਨਾਲ ਨਹੀਂ ਇਹ ਮੇਲ ਖਾਂਦਾ।
ਨਹੀਂ ਜੀ, ਉਹ ਫਿਰ ਤਾਂ ਮੇਰਾ ਕਹਿਣ ਦਾ ਮਤਲਬ ਤਾਂ ਹੀ ਆ ਨਾ ਜੀ, ਉਹਨੂੰ ਉੱਡਣਾ ਬਣਾਇਆ ਜਾਵੇ, ਖਸਖਸ ਬੀਜੀ ਤਾਂ ਉਹਦਾ ਨੁਕਸਾਨ ਕਰੂਗਾ ਜੀ ਡੋਡਿਆਂ ਦਾ ਫਿਰ।
ਢੱਠਾ ਵੜ ਸਕਦਾ ਉਹਨਾਂ 'ਚ।
ਹਾਂਜੀ, ਢੱਠਾ ਵੜ ਸਕਦਾ ਜੀ।
ਲਓ ਜੀ, ਇਹਨਾਂ ਐਮਐਲਏ ਸਾਹਮਣੇ ਬਿਆਨ ਤਾਂ ਦਿੱਤਾ ਸੀ ਵੀ ਢੱਠੇ ਨੂੰ ਰਾਸ਼ਟਰੀ ਪੰਛੀ ਤਾਂ ਬਣਾ ਦਿੱਤਾ ਜਾਵੇ, ਉੱਡਣ ਵਾਲਾ ਤਾਂ ਬਣਾ ਦਿੱਤਾ ਜਾਵੇ। ਇਹਨਾਂ ਦੇ ਇੱਕ ਮੰਤਰੀ ਨੇ, ਐਮਐਲਏ ਨੇ ਬਿਆਨ ਦਿੱਤੇ ਸੀ ਵੀ ਫੀਮ ਦੀ ਖਾਸ ਖਾਸ ਦੀ ਖੇਤੀ ਹੈ ਜਿਹੜੀ ਸ਼ੁਰੂ ਕੀਤੀ ਜਾਵੇ। ਕਹਿੰਦਾ ਵੀ ਜਿਵੇਂ ਢੱਠੇ ਤੁਰੇ ਫਿਰਦੇ ਆ, ਹੋ ਸਕਦਾ ਉਹ ਬੀਜੇ ਹੋਏ ਡੋਡਿਆਂ ਦੇ ਵਿੱਚ ਵੜ ਜਾਣ, ਉਹ ਖਸਖਸ ਦੀ ਖੇਤੀ 'ਚ ਵੜ ਜਾਣ, ਨੁਕਸਾਨ ਹੋਊਗਾ, ਤਾਂ ਕਿਤੇ ਜਾ ਕੇ ਇਹਨਾਂ ਨੇ ਇਹ ਗੱਲ ਸੋਚੀ ਸੀਗੀ। ਫਿਰ ਇਹਦਾ ਮਤਲਬ ਢੱਠੇ ਦੇ ਨਾਲੋਂ ਬੋਕ ਬੱਕਰੀਆਂ ਨੂੰ ਤਾਂ ਪਹਿਲਾਂ ਬਣਾਉਣਾ ਪੂਰਾ ਰਾਸ਼ਟਰੀ ਪੰਛੀ, ਉਹ ਤਾਂ ਫਿਰ ਚਰਦੀਆਂ ਕਿਸੇ ਪਾਸੇ ਵੀ ਜਾ ਸਕਦੀਆਂ ਜੀ।
ਨਹੀਂ, ਜਿਹੜੇ ਬੱਕਰੀਆਂ ਦਾ ਇਹ ਤਾਂ ਯਾਨੀ ਕਿ ਰੱਖੀਆਂ ਹੁੰਦੀਆਂ, ਬੱਕਰੀ ਤਾਂ ਜ਼ਿਆਦਾ ਰੱਖੀ ਹੁੰਦੀ ਹੈ ਨਾ ਜੀ, ਉਹ ਬੰਦੇ ਨਾਲ ਹੁੰਦੇ ਜੀ, ਉਹ ਤਾਂ ਨੁਕਸਾਨ ਨਹੀਂ ਕਰਨ ਦਿੰਦੇ।
ਹੂੰ ਬੰਦੇ ਨਾਲ ਹੁੰਦੇ ਆ। ਲਓ ਜੀ, ਇਹ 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 ਵੀ ਇਹਨਾਂ ਦੀ ਗੱਲ ਆ। ਇੱਕ ਥੋੜਾ ਜਿਹਾ ਸਵਾਲ ਇੱਥੇ ਹੋਰ ਆਪਾਂ ਜਿਹੜਾ ਨਾਲ ਦੀ ਨਾਲ ਕਰ ਲਈਏ ਜੀ। ਐਮਐਲਏ ਸਾਹਿਬ, ਠੀਕ ਆ, ਤੁਸੀਂ ਬੱਕਰੀਆਂ ਕਹਤੇ ਆ ਰੱਖੀਆਂ ਹੋਈਆਂ ਜਿਹੜੀਆਂ ਹੈਗੀਆਂ, ਪਰ ਭੇਡਾਂ ਵੀ ਬਹੁਤ ਨੁਕਸਾਨ ਕਰਦੀਆਂ।
ਨਹੀਂ ਜੀ, ਭੇਡਾਂ ਤਾਂ ਵੈਸੇ ਹੋਣੀਆਂ ਨਹੀਂ ਚਾਹੀਦੀਆਂ ਜੀ, ਇਹ ਤਾਂ।
ਹੂੰ
ਭੇਡਾਂ ਤਾਂ ਵੈਸੇ ਊਂ ਹੀ ਬਥੇਰੀਆਂ ਜੀ, ਸਮਝਾਈਆਂ ਨਹੀਂ ਜਾ ਸਕਦੀਆਂ, ਮੰਨੀਆਂ ਜਾ ਸਕਦੀਆਂ ਜੀ।
ਹੂੰ ਅੱਛਾ, ਭੇਡਾਂ ਦਾ ਗੁਲਾਮ ਹੁੰਦੀਆਂ ਤੁਹਾਡੀਆਂ?
ਹਾਂਜੀ, ਭੇਡਾਂ ਤਾਂ ਗੁਲਾਮ ਹੁੰਦੇ।
ਲੈ, ਭੇਡਾਂ ਨੇ ਕੱਲੀ ਮੈਂ ਮੈਂ ਕਰਨੀ।
ਹਾਂਜੀ, ਉਹਨਾਂ ਨੂੰ ਤਾਂ ਮੈਂ ਮੈਂ ਕਰਨੀ ਹੈ ਜੀ, ਉਹ ਗੱਲ ਕਰੀ ਜਾਣੀ।
ਲਓ ਜੀ, ਕਹਿੰਦੇ ਭੇਡਾਂ ਨੂੰ ਕੋਈ ਵੀ ਰਾਸ਼ਟਰੀ ਪੰਛੀ ਨਹੀਂ ਬਣਾਇਆ ਜਾਊਗਾ, ਕਿਉਂਕਿ ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ, ਭੇਡਾਂ ਕਦੇ ਸੱਚ ਦਾ ਸਾਥ ਨਹੀਂ ਦਿੰਦੀਆਂ।
ਨਹੀਂ, ਭੇਡਾਂ ਨਹੀਂ ਦਿੰਦੀਆਂ ਸੱਚ ਦਾ।
ਲਓ ਜੀ, ਇਹ ਇਹ ਗੱਲ ਮੰਨ ਰਹੇ ਨੇ ਐਮਐਲਏ ਸਾਹਿਬ ਵੀ ਭੇਡਾਂ ਸੱਚ ਦਾ ਸਾਥ ਨਹੀਂ ਦਿੰਦੀਆਂ। ਠੀਕ ਆ, ਫਿਰ ਆਉਣ ਵਾਲੇ ਦਿਨਾਂ 'ਚ ਪੂਰਾ ਪਲਾਨ ਆ ਤੁਹਾਡੇ ਜਿਹੜਾ ਮਾਈਂਡ ਦੇ ਵਿੱਚ ਇਹ ਗੱਲਬਾਤ ਹੈ ਵੀ ਢੱਠੇ ਨੂੰ ਉੱਡਣਾ ਪੰਛੀ ਬਣਾ ਦੇਣਗੇ?
ਹਾਂਜੀ, ਬਣਾ ਦਾਂਗੇ। ਬਦਲਾਅ ਤਾਂ ਸਾਡੀ ਸਰਕਾਰ ਦਾ ਤਾਂ ਹੀ ਬਦਲਾਅ ਕਹਿੰਦੇ ਆ ਨਾ ਲੋਕ, ਬਦਲਾਅ ਤਾਂ ਫੇਰ ਹੀ ਆਖਣਗੇ ਨਾ ਲੋਕ ਵੀ ਹਾਂ ਵੀ ਬਦਲਾਅ ਕਰਤਾ।
ਬਣਾ ਦੇਣਾ। ਇਹ ਇਹ ਫਿਰ ਜਿਹੜੀ ਤੁਸੀਂ ਗੱਲ ਕਹੀ, ਇਹ ਤੁਹਾਨੂੰ ਕੋਈ ਸੁਪਨਾ ਸੁਪਨਾ ਆਇਆ ਜਾਂ ਤੁਸੀਂ ਖੋਜ ਕੀਤੀ ਵੀ ਐਦਾਂ ਐਦਾਂ ਦੇ ਖੰਭ ਲਾਉਣੇ ਆ, ਫਰ ਲਾਉਣੇ ਆ, ਉਹ ਸਾਰੀ ਤਕਨੀਕ ਤੁਹਾਨੂੰ?
ਨਹੀਂ ਜੀ, ਵੈਸੇ ਤਾਂ ਅਸੀਂ ਪਿਆਰ ਹੀ ਜ਼ਿਆਦਾ ਕਰਦੇ ਹਾਂ ਜੀ ਜਾਨਵਰਾਂ।
ਹੂੰ ਤਾਂ ਕਰਕੇ ਤੁਸੀਂ ਸੋਚਿਆ।
ਹਾਂਜੀ, ਤਾਂ ਕਰਕੇ ਸੋਚਿਆ ਜੀ।
ਤਾਂ ਹੁਣ ਤੁਸੀਂ ਢੱਠੇ ਨੂੰ ਇਹ ਦੇ ਰਹੇ ਹੋ ਪੰਛੀ ਦਾ ਅਵਾਰਡ ਕਹਦੇ ਆ ਮੈਂ, ਜਾਂ ਉੱਡਣ ਵਾਲਾ ਪੰਛੀ ਬਣਾ ਰਹੇ ਹੋ ਹਨਾ ਤੁਸੀਂ, ਉਹ ਫਿਰ ਢੱਠੇ ਦੇ ਵਾਸਤੇ ਕੋਈ ਤੁਸੀਂ ਆਪਣਾ ਉਹਦੇ ਫਰ ਫੁਰ ਕਿਵੇਂ ਤਿਆਰ ਕਰੋਗੇ? ਕੋਈ ਇਹਦਾ ਇੰਤਜ਼ਾਮ ਕੀਤਾ ਹੈ, ਇੰਜੀਨੀਅਰ ਆ ਰਹੇ ਆ, ਕੋਈ ਮਿਸਤਰੀ ਆ ਰਿਹਾ, ਕੁਛ ਕੀਤਾ ਹੈ?
ਹਾਂਜੀ, ਉਹ ਵੈਸੇ ਗੱਲ ਕਰੀ ਜਾਂਦੇ ਆ ਜੀ ਅਸੀਂ, ਤੇ ਇੱਕ ਮਿਸਤਰੀ ਆ ਜੀ ਮੱਤੇ ਤੋਂ।
ਹੂੰ ਕੋਈ ਦੱਸ ਪਈ ਫਿਰ ਤੁਹਾਨੂੰ ਉਹਦੇ ਬਾਰੇ?
ਹਾਂਜੀ, ਉਹਨਾਂ ਨੇ ਦੱਸ ਪਈ ਸੀਗੀ ਆ, ਮੋਬਾਇਲ ਤੇ ਆਇਆ ਸੀਗਾ ਵੀਡੀਓ ਉਹਨਾਂ ਦੀ, ਤੇ ਬਹੁਤ ਤਕੜੀਆਂ ਤਕੜੀਆਂ ਚੀਜ਼ਾਂ ਬਣਾਉਂਦਾ ਜੀ ਉਹ।
ਹੂੰ ਹੂੰ ਕੋਈ ਨਾਂ ਨਾਂ ਵੀ ਦੱਸੋ ਜੀ ਸਾਡੇ ਦਰਸ਼ਕਾਂ ਨੂੰ, ਕਿਉਂਕਿ ਇੱਕ ਉਸ ਮਿਸਤਰੀ ਦਾ ਨਾਂ ਦੱਸਣ ਜਾ ਰਹੇ ਹਾਂ ਅਸੀਂ ਜਿਹੜੇ ਮਸ- ਮਿਸਤਰੀ ਨੇ ਢੱਠੇ ਦੇ ਉਹ ਫਰ ਲਾਉਣੇ ਆ ਜਿਹਦੇ ਨਾਲ ਉਹਨੂੰ ਉੱਡਣਾ ਰਾਸ਼ਟਰੀ ਪੰਛੀ ਘੋਸ਼ਿਤ ਕੀਤਾ ਜਾਣਾ। ਹਾਂਜੀ, ਦੱਸੋ
ਉਹਦਾ ਨਾਂ ਹੈਗਾ ਜੀ ਰਾਜੂ, ਰਾਜੂ ਮੱਤੇ ਵਾਲਾ ਵੱਜਦਾ ਜੀ।
ਜੀ। ਜੀ, ਉਹਨੇ ਕਰਨਾ ਜੀ।
ਹਾਂਜੀ, ਉਹਨਾਂ ਨਾਲ ਗੱਲ ਕਰੀ ਵੀ ਆ।
ਹੂੰ
ਬਾਕੀ ਇਹ ਸਾਡੇ ਕੋਲ ਸਮਾਂ ਬਹੁਤ ਪਿਆ, ਤਿੰਨ ਸਾਲ ਪਏ ਆ ਜੀ, ਤੇ ਹੌਲੀ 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 ਸਾਰੇ ਕ- ਬਣਾ ਦਾਂਗੇ।
ਹੂੰ ਬਣਾ ਦਿਓਗੇ ਉੱਡਣ ਵਾਲਾ?
ਹਾਂਜੀ, ਤੇ ਜੇ ਨਾ ਬਣਾਇਆ ਤੇ ਫਿਰ ਅਸੀਂ ਮਿਸਤਰੀ ਲਾ ਦਾਂਗੇ ਜੀ।
ਜੇ ਨਾ ਬਣਾਇਆ? ਹਾਂਜੀ, ਲੈ ਬਈ, ਮੈਂ ਕਹਿਣਾ ਚਾਹਣਾ ਉਸ ਮਿਸਤਰੀ ਵੀਰ ਨੂੰ ਜਿਹੜੇ ਨੇ ਢੱਠੇ ਦੇ ਫਰ ਬਣਾਉਣੇ ਆ, ਜਿਹੜੇ ਨੇ ਉਹ ਉੱਡਣ ਵਾਲਾ ਰਾਸ਼ਟਰੀ ਪੰਛੀ ਬਣਾਉਣਾ, ਵੀ ਮਿੱਤਰਾ ਤਿੰਨਾਂ ਸਾਲਾਂ 'ਚ ਇਹ ਕਹਿੰਦੇ ਬਣਾ ਦੇ, ਤੇ ਨਹੀਂ ਤਿੰਨਾਂ ਸਾਲਾਂ ਬਾਅਦ ਉਹ ਮਿਸਤਰੀ ਉੱਡ ਜੂ। ਤੇ ਕਿਤੇ ਇਹ ਨਾ ਹੋਵੇ ਜੀ ਮਿਸਤਰੀ ਉੱਡੇ ਨਾ ਉੱਡੇ, ਤੁਸੀਂ ਉੱਡ ਜਾਓ ਜੇ ਨਾ ਬਣਿਆ।
ਨਹੀਂ ਜੀ, ਅਸੀਂ ਤਾਂ ਹਜੇ ਤਿੰਨ ਸਾਲ ਪਏ ਆ ਨਾ ਜੀ, ਤਿੰਨ ਸਾਲਾਂ 'ਚ ਯਾਨੀ ਕਿ ਬਹੁਤ ਕੁਛ ਹੋ ਜਾਂਦਾ ਜੀ।
ਪਏ ਆ ਜੀ, ਬਹੁਤ ਕੁਝ ਬਣਾਓਗੇ।
ਹਾਂਜੀ
ਲਓ ਜੀ, ਇਹ ਗੱਲਬਾਤ ਐਮਐਲਏ ਸਾਹਿਬ ਕਹਿ ਰਹੇ ਆ ਕਿ ਜਿਹੜੇ ਬਿਆਨ ਦਿੱਤਾ ਇਹ ਸੱਚਮੁੱਚ ਯਾਨੀ ਤੁਸੀਂ ਸਹੀ ਮੰਨਦੇ ਹੋ, ਇਹ ਬਿਆਨ ਨੂੰ ਗਲਤ ਨਹੀਂ ਕਿਹਾ ਜਾ ਸਕਦਾ।
ਹਾਂਜੀ, ਸਾਡਾ ਨਾ ਜਿਹੜਾ ਮਿਸਤਰੀ ਆ ਉਹ ਥੋੜ੍ਹਾ ਜਿਹਾ ਆਲਸੀ ਆ, ਥੋੜ੍ਹਾ ਜਿਹਾ ਆਲਸੀ ਆ, ਯਾਨੀ ਕਿ ਟਾਈਮ ਲਾ ਦੂਗਾ ਪਰ ਕਰੂਗਾ ਜ਼ਰੂਰ, ਬਣਾਊਗਾ ਜ਼ਰੂਰ।
ਹੂੰ ਹੂੰ ਬਣਾਊਗਾ ਜ਼ਰੂਰ
ਇਹ ਨਹੀਂ ਗੱਲ ਵੀ ਢੱਠੇ ਨੂੰ ਨਾ ਬਣਾਵੇ, ਐਂ ਉੱਡਣਾ ਜੀ।
ਉੱਡਣਾ। ਦੇਖੋ ਵੀ ਮੈਂ ਕਹਿੰਦਾ ਜੇ ਇਸ ਮੰਤਰੀ ਨੇ ਇਸ ਅ, ਜਿਹੜਾ ਬਿਆਨ ਦਿੱਤਾ ਆਪਾਂ ਨੂੰ ਐਮਐਲਏ ਸਾਹਿਬ ਨੇ, ਜੇ ਮਿਸਤਰੀ ਸੱਚਮੁੱਚ ਉਹਨੇ ਕਮਾਲ ਕਰਤੀ ਵੀ ਢੱਠਾ ਉੱਡਣ ਵਾਲਾ ਬਣਾਤਾ, ਤਾਂ ਮੈਂ ਪੰਜਾਬੀਓ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਐਮਐਲਏ ਸਾਹਿਬ ਦੀ ਮਿੰਨਤ ਕਰਾਂਗਾ ਕਿ ਉਸ ਮਿਸਤਰੀ ਵੀਰ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਉੱਡਣ ਵਾਲਾ ਜਹਾਜ਼ ਵੀ ਬਣਾਵਾਂਗੇ। ਅੱਜ ਜਿਹੜੇ ਸਾਡੇ ਸਟੂਡੈਂਟ, ਜਿਹੜੇ ਸਾਡੇ ਭੈਣ ਭਰਾ ਵੀਜ਼ਿਆਂ ਦੇ ਚੱਕਰਾਂ 'ਚ ਏਅਰਪੋਰਟਾਂ ਤੇ ਰੁਲਦੇ ਫਿਰਦੇ ਆ, ਅਹ ਏਜੰਟਾਂ ਦੇ ਕੋਲੇ ਰੁਲਦੇ ਫਿਰਦੇ ਆ, ਲੱਖਾਂ ਰੁਪਈਆ ਖਰਚ ਕਰਦੇ ਫਿਰਦੇ ਆ, ਤੇ ਐਮਐਲਏ ਸਾਹਿਬ ਤੁਸੀਂ ਇਹ ਵੀ ਜ਼ਰੂਰ ਕਰਿਓ ਜੀ, ਹੋ ਸਕਦਾ ਉਹ ਮਿਸਤਰੀ ਕੋਈ ਜਹਾਜ਼ ਹੀ ਬਣਾ ਦੇ ਆਪਾਂ ਨੂੰ।
ਹਾਂਜੀ, ਬਣਾ ਦੂਗਾ ਜਹਾਜ਼ ਜੀ, ਪਰ ਥੋੜ੍ਹਾ ਜਿਹਾ ਟਾਈਮ ਲਾਊ ਨਾ, ਥੋੜ੍ਹਾ ਜਿਹਾ ਆਲਸੀ ਹੈ ਜੀ।
ਬਣਾ ਦੂ ਜ਼ਰੂਰ।
ਬਣਾ ਦੂਗਾ ਜ਼ਰੂਰ, ਇਹ ਨਹੀਂ ਗੱਲ ਵੀ ਜੇ ਮਾੜਾ ਜਿਹਾ ਕਹਿ ਦਈਏ ਆਪਾਂ ਜ਼ੋਰ ਪਾ ਕੇ ਬਣਾ ਦੂਗਾ।
ਹੂੰ ਲਓ ਜੀ, ਮੈਂ ਉਸ ਮਿਸਤਰੀ ਦੇ ਵੀ ਆਉਣ ਵਾਲੇ ਦਿਨਾਂ 'ਚ ਦਰਸ਼ਨ ਕਰਾ ਸਕਦੇ ਆ ਤੁਹਾਨੂੰ, ਕਿਉਂਕਿ ਜ਼ਰੂਰੀ ਹੈ ਜੇ ਉਹ ਮਿਸਤਰੀ ਵੀਰ ਇਦਾਂ ਕਰ ਸਕਦਾ, ਹੋ ਸਕਦਾ ਭਾਈ ਮਿਸਤਰੀਆਂ ਦੀ ਕਲਾਕਾਰੀ ਬਹੁਤ ਤਗੜੀ ਜੀ।
ਇੱਕ ਨਾ ਜੀ ਨਿਊਜ਼ੀਲੈਂਡ 'ਚ ਰਹਿੰਦਾ ਮੇਰਾ ਦੋਸਤ ਬਲਦੇਵ, ਉਹਨਾਂ ਨੇ ਮੈਨੂੰ ਦੱਸ ਪਾਈ ਸੀ ਇਹ ਮਿਸਤਰੀ ਦੀ।
ਹੂੰ ਅੱਛਾ ਜੀ।
ਹਾਂਜੀ, ਫਿਰ ਅਸੀਂ ਇਹਦਾ ਕੰਮ ਕਾਰੋਬਾਰ ਵੇਖਿਆ ਤੇ ਫਿਰ ਸਾਨੂੰ ਲੱਗਿਆ ਵੀ ਹਾਂ, ਮਿਸਤਰੀ ਢੱਠੇ ਨੂੰ ਉੱਡਰਾ ਬਣਾ ਦੂਗਾ ਇਹ।
ਜੀ ਤੋਬਾ ਬਣਾ ਦੂਗਾ। ਲਓ ਜੀ, ਕਮਾਲ ਤੇ ਕਮਾਲ ਹੋਈ ਪਈ ਆ। ਮੈਂ ਕਹਿੰਦਾ ਜਿਹੜੇ ਭਾਈ ਵਿਰੋਧੀ ਜਾਂ ਜਿਹੜੇ ਲੋਕ ਕਹਿੰਦੇ ਆ ਵੀ ਆਹ ਕੀ ਕਹਿ ਦਿੱਤਾ ਗਿਆ, ਇਹ ਗਲਤ ਹੈ, ਇਹ ਕਹਿੰਦੇ ਵੀ ਅਸੀਂ ਆਪਣੀ ਆਈ ਤੇ ਆ ਗਏ, ਅਸੀਂ ਸਾਰਿਆਂ ਤੋਂ ਵੱਖਰੇ ਆਏ ਆ ਤੇ ਵੱਖਰਾ ਹੀ ਕੁਛ ਕਰਕੇ ਜਾਵਾਂਗੇ। ਇਹ ਸਾਡਾ ਕਹਿੰਦੇ ਤੁਹਾਡੇ ਨਾਲ ਵਾਅਦਾ ਰਿਹਾ ਇਹ ਤੁਹਾਡਾ ਫਿਰ ਜੀ।
ਹਾਂਜੀ ਹਾਂਜੀ, ਪੱਕਾ ਵਾਅਦਾ ਜੀ, ਹਜੇ ਤਿੰਨ ਸਾਲ ਪਏ ਆ ਸਾਡੇ ਜੀ।
ਇਹ ਆਪਾਂ ਨੂੰ ਐਮਐਲਏ ਸਾਹਿਬ ਨੇ ਕਹਿ ਦਿੱਤਾ ਗਿਆ ਕਿ ਜੋ ਮਰਜ਼ੀ ਹੋਵੇ ਤਿੰਨ ਸਾਲ ਸਾਡੇ ਕੋਲੇ ਪਏ ਆ, ਅਸੀਂ ਤਿੰਨਾਂ ਸਾਲਾਂ 'ਚ ਸਾਰਾ ਕੁਝ ਕਰ ਦਿਆਂਗੇ। ਤਿੰਨਾਂ ਸਾਲਾਂ 'ਚ ਚੱਕ ਦਿਓਗੇ ਫੱਟੇ ਜੀ?
ਹਾਂਜੀ, ਚੱਕਾਂਗੇ ਫੱਟੇ, ਉੱਡਣ ਲਾ ਦਾਂਗੇ ਢੱਠੇ।
ਹੂੰ ਆਹਾ ਹਾ, ਕਿਆ ਸਵਾਦ ਹੈ! ਸ਼ਹਿਰੋ ਸ਼ਹਿਰੀ ਕਲਾਕਾਰੀ ਅੰਦਰ ਕਿਤੇ ਨਾ ਕਿਤੇ ਝਲਕਦੀ ਪਈ ਐ ਐਮਐਲਏ ਸਾਹਿਬ ਦੇ। ਚੱਕ ਦਿਓਗੇ ਫੱਟੇ ਤੇ ਉੱਡਣ ਲਾ ਦੇਂਗੇ ਢੱਠੇ। ਅੱਛਾ, ਫਿਰ ਉਹ ਜਿਹੜਾ ਢੱਠੇ ਦਾ ਕ੍ਰੈਡਿਟ ਆ ਜਿਹੜੀ ਆਪਾਂ ਕਹਿ ਦਈਏ ਵੀ ਉਹ ਕਿਹਨੂੰ ਦਿਓਗੇ ਤੁਸੀਂ?
ਹਾਂਜੀ, ਅਸੀਂ ਨਾ ਇਹ ਦੇਵਾਂਗੇ ਜੀ ਮਿਸਤਰੀ ਨੂੰ।
ਮਿਸਤਰੀ ਨੂੰ।
ਹਾਂਜੀ, ਪਹਿਲਾਂ ਵਾਲੇ ਸੀਗੇ ਨੀਂਹ ਪੱਥਰਾਂ 'ਤੇ ਲਿਖੀ ਜਾਂਦੇ ਸੀਗੇ ਐਮ ਐਲ ਏ ਦਾ ਨਾਂ, ਉਹਨਾਂ ਦਾ ਨਾਂ, ਅਸੀਂ ਦੇਵਾਂਗੇ ਮਿਸਤਰੀ ਨੂੰ।
ਹਾਂ, ਮਿਸਤਰੀ ਨੂੰ। ਇਹ ਤੁਹਾਡੀਆਂ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਐਮਐਲਏ ਸਾਹਿਬ ਗੱਲਾਂ ਹੀ ਰਹਿ ਗਈਆਂ, ਪਹਿਲਾਂ ਜ਼ਰੂਰ ਨਾਮ ਲਿਖੇ ਗਏ ਆ, ਪਰ ਇਸ ਵਾਰ ਮੈਂ ਵੇਖਿਆ ਪਿੱਛੇ ਜਿਹੇ ਇੱਕ ਜ਼ਿਲ੍ਹੇ ਦੇ ਵਿੱਚ ਇੱਕੋ ਕੰਮ ਸੀ ਜਿਹੜਾ ਸੀਗਾ, ਉਸ ਕੰਮ ਦੇ ਛੇ ਨੀਂਹ ਪੱਥਰ ਰੱਖੇ ਗਏ। ਇਹ ਵੀ ਹੋਇਆ, ਇਹ ਨਾ ਹੋਵੇ ਕਿਤੇ ਤੁਹਾਡੀਆਂ ਵੀ ਗੱਲਾਂ ਹੀ ਰਹਿ ਜਾਣ ਨਾਮ ਪੱਥਰ ਲਿਖਣ ਦਾ।
ਨਹੀਂ ਜੀ ਨਹੀਂ, ਗੱਲਾਂ ਨਹੀਂ ਰਹਿੰਦੀਆਂ ਜੀ, ਸਾਡਾ ਕੰਮ ਹੋਊਗਾ ਓਕੇ।
ਹੋਊਗਾ ਜੀ ਓਕੇ।
ਹਾਂਜੀ ਹਾਂਜੀ।
ਲਓ ਜੀ, ਪਹਿਲੀ ਗੱਲ ਇਹ ਵੱਡੀ ਆ ਕਿ ਸਮੇਂ-ਸਮੇਂ ਤੇ ਇਹ ਅਪਡੇਟ ਆ ਜਿਹੜੇ ਐਮਐਲਏ ਸਾਹਿਬ ਦਿੰਦੇ ਰਹਿੰਦੇ ਨੇ। ਜਦੋਂ ਵੀ ਇਹਨਾਂ ਨੇ ਕੋਈ ਕੰਮ ਕਰਨਾ, ਇਹ ਕਹਿੰਦੇ ਵੀ ਸਾਡੇ ਮਗਰ ਕੋਈ ਵੀ ਨਾਲ ਮੇਰੇ ਚਾਰ ਪੰਜ ਕੈਮਰੇ ਵਾਲੇ ਨਹੀਂ ਹੁੰਦੇ। ਇਹ ਤਾਂ ਲੋਕਾਂ ਦਾ ਇੱਕ ਪਿਆਰ ਹੈ, ਉਹਨਾਂ ਦਾ ਸਤਿਕਾਰ ਹੈ, ਉਹ ਸਾਡਾ ਕਰਦੇ ਨੇ। ਇਸੇ ਕਰਕੇ ਲੋਕ ਸਾਡੇ ਜਿਹੜੇ ਜ਼ਿਆਦਾ ਸਾਨੂੰ ਵਾਇਰਲ ਕਰ ਦਿੰਦੇ ਨੇ। ਫਿਰ ਢੱਠੇ ਤੋਂ ਬਿਨਾਂ ਜੇ ਸਾਰੇ ਤੁਸੀਂ ਜਾਨਵਰ ਆ ਜਿਹੜੇ ਜੀ ਇਹ ਉੱਡਣ ਵਾਲੇ ਬਣਾਤੇ, ਫਿਰ ਇੱਥੇ ਤਾਂ ਬਹੁਤ ਔਖਾ ਹੋ ਜੂ ਧਰਤੀ ਤੇ ਜੀ।
ਨਹੀਂ ਜੀ, ਜਿਹੜੇ ਆਪਣੇ ਦੂਜੇ ਘਰੇ ਕੰਮ ਆਉਂਦੇ ਆ ਪਸ਼ੂ, ਉਹ ਤਾਂ ਨਹੀਂ ਉਹ ਬਣਾਉਂਦੇ ਜੀ, ਉਹ ਨਹੀਂ ਬਣਾਉਂਦੇ।
ਉਹ ਨਹੀਂ ਆਉਂਦੇ ਜੀ। ਅੱਛਾ, ਉਹ ਜਾਣੀ ਇੱਥੇ ਹੀ ਰਹਿਣਗੇ, ਮੱਝਾਂ ਦਾ ਦੁੱਧ ਪਾਣੀ ਪੀਣਾ ਉਹ ਸਾਰਾ ਕੁਛ।
ਉਹ ਇੱਥੇ ਹੀ ਰਹਿਣਗੇ। ਹਾਂਜੀ ਹਾਂਜੀ, ਦੂਜੇ ਬਸ ਢੱਠਿਆਂ ਨੂੰ ਜ਼ਰੂਰ ਬਣਾਉਣਾ ਜੀ।
ਢੱਠਿਆਂ ਨੂੰ ਇਹ ਤਾਂ ਬਾਈ ਕਿਤੇ ਨਾ ਕਿਤੇ ਪੱਕੀ ਮੋਹਰ ਆ ਜਿਹੜੀ ਲੱਗ ਸਕਦੀ ਹੈ, ਪਰ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਵੀ ਗਾਂ ਨੂੰ ਪਛਤਾਵਾ ਰਹਿ ਜੂ, ਢੱਠੇ ਬਿਨਾਂ ਕਿੱਦਾਂ ਜ਼ਿੰਦਗੀ ਜਿਊਂਗੇ?
ਤੇ ਗਾਂ ਦੇ ਵੀ ਫਿਰ ਰਾਜੂ ਮਿਸਤਰੀ ਤੋਂ ਨਾਲ ਹੀ ਲਵਾ ਦਿਆਂਗੇ ਜੀ।
<laughs> ਲੈ ਬਾਈ, ਕਿਤੇ ਨਾ ਕਿਤੇ ਇਹ ਜਿਹੜਾ ਅਸਲ ਅਸਲ ਦੇ ਵਿੱਚ ਫਿਰ ਇਹ ਜਿਹੜੀ ਸਾਰਾ ਮੁਆਇਨਾ ਗਾ, ਇਹ ਸਰਕਾਰ ਨੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਹੈ ਵੀ ਜਿੰਨੇ ਵੀ ਇੱਥੇ ਢੱਠੇ ਹੈਗੇ ਆ ਉਹਨਾਂ ਦਾ ਸਾਰਾ ਮੁਆਇਨਾ ਤੁਸੀਂ ਕਰ
ਹਾਂਜੀ, ਮੈਂ ਮ- ਮੁੱਖ ਮੰਤਰੀ ਸਾਹਿਬ ਨਾਲ ਕਰੂੰਗਾ ਮੀਟਿੰਗ ਜੀ, ਤੇ ਸਾਰਾ ਮੁੱਦਾ ਰੱਖਾਂਗੇ ਉਹਨਾਂ ਸਾਹਮਣੇ, ਬਣਾਵਾਂਗੇ ਜੀ।
ਹੂੰ ਬਣਾਓਗੇ ਫਿਰ। ਲਓ ਜੀ, ਇਹ ਇਹ ਗੱਲਬਾਤ ਆ ਜਿਹੜੀ ਤੁਹਾਡੀ ਸਾਰੀ ਮੈਂ ਐਮਐਲਏ ਸਾਹਿਬ ਦੇ ਨਾਲ ਜਿਹੜੀ ਕਰਵਾਈ ਹੈਗੀ, ਠੀਕ ਆ। ਪਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ ਜਿਹੜੇ ਅੱਜ ਤੁਹਾਡਾ ਮਜ਼ਾਕ ਬਣਾ ਰਹੇ ਨੇ, ਜਿਹੜੇ ਤੁਹਾਡੀਆਂ ਤੇ ਇਹ ਹੱਸ ਰਹੇ ਨੇ, ਜਾਂ ਵਿਰੋਧੀ ਧਿਰ ਜਾਂ ਆਮ ਜਨਤਾ ਕਈ ਵਾਰੀ ਹੱਸ ਰਹੀ ਹੈ ਵੀ ਹੋ ਹੋ ਆਹ ਕੀ ਕਹਿ ਦਿੱਤਾ ਐਮਐਲਏ ਸਾਹਿਬ ਨੇ, ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਐਵੇਂ ਖੇਡਾਂ ਨਾ ਕਰੋ ਜੀ।
ਹੂੰ
ਤੇ ਅੱਜ ਤੀਕਰ ਤਾਂ ਅਸੀਂ ਜਾਣੀ ਕਿ ਇਹਦੇ ਸੁਧਾਰ ਹੀ ਸੁਧਾਰਿਆ ਦਫ਼ਤਰਾਂ 'ਚ, ਸਾਰੇ ਇਲਾਕੇ 'ਚ, ਤੇ ਬਸ ਆਉਣ ਵਾਲੇ ਸਮੇਂ 'ਚ ਅਸੀਂ ਕੰਮ ਕਰਨੇ ਸਟਾਰਟ ਕਰਤੇ ਆ, ਆਉਣ ਵਾਲੇ ਸਮੇਂ 'ਚ ਕਰਾਂਗੇ ਸਾਰੇ ਕੰਮ।
ਹੂੰ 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 ਜੀ ਹੂੰ ਫਿਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਹੋ ਸਕਦਾ ਵੀ ਕਿਤੇ ਨਾ ਕਿਤੇ ਇੱਕ ਸਵਾਲ ਮੇਰਾ ਹੋਰ ਆ ਜਿਹੜਾ ਮੈਂ ਪੁੱਛ ਲਾਂ ਹੋਊਗੀ ਸਰ, ਜਿਹੜਾ ਹੁਣ ਤੁਸੀਂ ਢੱਠਾ ਬਣਾ ਰਹੇ ਹੋ, ਠੀਕ ਆ, ਉਹਨੂੰ ਜਿਹੜਾ ਉੱਡਣਾ ਬਣਾਇਆ ਜਾਊ, ਪਰ ਇੱਕ ਗੱਲ ਇਹ ਵੀ ਕਹਿੰਦੇ ਵੀ ਇੱਕ ਜਮਦੂਤ ਦਾ ਝੋਟਾ ਹੁੰਦਾ ਵੀ ਬੰਦਾ ਸਿੱਧਾ ਧਰਮਰਾਜ ਕੋਲੇ, ਕਿਤੇ ਧਰਮਰਾਜ ਕੋਲ ਹੀ ਨਾ ਲੈ ਜੇ ਤੁਹਾਡੇ ਵਾਲਾ ਢੱਠਾ ਜੀ।
ਨਹੀਂ ਜੀ, ਉਹ ਪਤਾ ਕੀ ਗੱਲ ਆ, ਇੱਕ ਜਿਹੜਾ ਹਰਾ ਬਟਨ ਲੱਗਿਆ ਹੋਊਗਾ।
ਹਰਾ ਬਟਨ ਲਾਉਂਗੇ ਢੱਠੇ ਦੇ?
ਹਾਂਜੀ, ਹਰਾ ਬਟਨ।
ਹਰੇ ਬਟਨ ਦੇ ਬਹੁਤ ਸ਼ੌਕੀਨ ਆ ਬਈ ਇਹ ਸਰਕਾਰ ਵਾਲੇ, ਕਿਤੇ ਪੈਨ ਚੱਲਣਾ ਹਰਾ, ਕਿਤੇ ਕੁਛ ਚੱਲਣਾ। ਅੱਛਾ, ਹਰਾ ਬਟਨ ਕਾਹਦੇ ਲਈ ਲਾਉਂਗੇ?
ਉਹ ਜਿਵੇਂ ਹਰਾ ਬਟਨ ਆ ਜੀ, ਜਿਹਨੇ ਕਿਤੇ ਨੇੜੇ ਜਾਣਾ, ਇੱਥੇ ਇੱਥੇ ਘੁੰਮਣਾ, ਉਹ ਹਰੇ ਬਟਨ ਨੱਪ ਕੇ ਘੁੰਮ ਲਵੇ।
ਹੂੰ ਹੂੰ ਜਿਹਨੇ ਵੀ ਢੱਠੇ ਦੇ ਉੱਪਰ ਬਹਿ ਗਿਆ, ਉੱਪਰ ਚਲਾ ਗਿਆ, ਪੰਜਾਬ ਵੇਖ ਲਿਆ, ਇੰਡੀਆ ਵੇਖ ਲਿਆ,
ਹਾਂਜੀ ਹਾਂਜੀ, ਪੰਜਾਬ ਵੇਖ ਲਿਆ, ਕੋਈ ਰਾਜਸਥਾਨ ਵੇਖ ਲਿਆ ਨੇੜੇ ਨੇੜੇ।
ਸਾਰਾ ਕੁਝ ਜੀ, ਇੰਡੀਆ ਦੀ ਯਾਤਰਾ ਕਰ ਸਕਦਾ।
ਹਾਂਜੀ ਹਾਂਜੀ, ਇੰਡੀਆ ਜੀ।
ਲਓ ਜੀ, ਉਹ ਢੱਠਾ ਉੱਡਣਾ ਬਣਾਇਆ ਜਾ ਰਿਹਾ ਜਿਹਦੇ ਗ੍ਰੀਨ ਬਟਨ ਲੱਗੂਗਾ ਤੇ ਉਸ ਢੱਠੇ ਤੇ ਬਹਿ ਕੇ ਤੁਸੀਂ ਪੂਰਾ ਹਿੰਦੁਸਤਾਨ ਵੇਖ ਸਕਦੇ ਹੋ, ਪੰਜਾਬ ਦੇਖ ਸਕਦੇ ਹੋ, ਰਾਜਸਥਾਨ ਵੇਖ ਸਕਦੇ ਹੋ ਤੇ ਕਿਤੇ ਨਾ ਕਿਤੇ ਸਮੁੰਦਰ ਬਾਹਰਲਾ ਪਾਸਾ, ਕੋਈ ਬਾਹਰਲੀ ਕੰਟਰੀ ਵੀ ਦੇਖ ਸਕਦੇ ਹੋ।
ਨਹੀਂ, ਬਾਹਰਲੀ ਕੰਟਰੀ ਨਹੀਂ ਇਹਦੇ ਨਾਲ, ਇਹ ਤਾਂ ਉਹਦੇ ਨਾਲ ਰਿਸਕ ਨਹੀਂ ਲੈਂਦੇ।
ਉਹਦਾ ਰਿਸਕ ਨਹੀਂ ਲੈਂਦੇ ਵੀ ਸਮੁੰਦਰ ਉੱਤੋਂ ਦੀ ਜਾਣਾ ਔਖਾ।
ਹਾਂਜੀ ਹਾਂਜੀ।
ਲਓ ਜੀ, ਉਹ ਸਮੁੰਦਰ ਵਾਲਾ ਰਿਸਕ ਨਹੀਂ ਲਿਆ ਜਾਊਗਾ ਕਈ ਵਾਰੀ।
ਉਹ ਅਸੀਂ ਉਹ ਅਸੀਂ ਇੱਕ ਅੱਡ ਬਣਾਵਾਂਗੇ ਜੀ, ਜਿਵੇਂ ਵਿਰੋਧੀਆਂ ਨੂੰ ਉਹ ਲਾਲ ਬਟਨ ਵਾਲਾ ਇੱਕ ਅੱਡ ਬਣਾਵਾਂਗੇ।
ਹੂੰ ਲਾਲਾ ਬਟਨ ਵਾਲੇ ਦਾ ਕੀ ਕੰਮ ਹੋਊਗਾ? ਇਹ ਵੀ ਤਾਂ ਗੱਲ ਹੋਊਗੀ ਸਰ, ਜਿਹੜਾ ਹੁਣ ਤੁਸੀਂ ਢੱਠਾ ਬਣਾ ਰਹੇ ਹੋ, ਠੀਕ ਆ, ਉਹਨੂੰ ਜਿਹੜਾ ਉੱਡਣਾ ਬਣਾਇਆ ਜਾਊ, ਪਰ ਇੱਕ ਗੱਲ ਇਹ ਵੀ ਕਹਿੰਦੇ ਵੀ ਇੱਕ ਜਮਦੂਤ ਦਾ ਝੋਟਾ ਹੁੰਦਾ ਵੀ ਬੰਦਾ ਸਿੱਧਾ ਧਰਮਰਾਜ ਕੋਲੇ, ਕਿਤੇ ਧਰਮਰਾਜ ਕੋਲ ਹੀ ਨਾ ਲੈ ਜੇ ਤੁਹਾਡੇ ਵਾਲਾ ਢੱਠਾ ਜੀ।
ਨਹੀਂ ਜੀ, ਉਹ ਪਤਾ ਕੀ ਗੱਲ ਆ, ਇੱਕ ਜਿਹੜਾ ਹਰਾ ਬਟਨ ਲੱਗਿਆ ਹੋਊਗਾ।
ਹਰਾ ਬਟਨ ਲਾਉਂਗੇ ਢੱਠੇ ਦੇ?
ਹਾਂਜੀ, ਹਰਾ ਬਟਨ।
ਹਰੇ ਬਟਨ ਦੇ ਬਹੁਤ ਸ਼ੌਕੀਨ ਆ ਬਈ ਇਹ ਸਰਕਾਰ ਵਾਲੇ, ਕਿਤੇ ਪੈਨ ਚੱਲਣਾ ਹਰਾ, ਕਿਤੇ ਕੁਛ ਚੱਲਣਾ। ਅੱਛਾ, ਹਰਾ ਬਟਨ ਕਾਹਦੇ ਲਈ ਲਾਉਂਗੇ?
ਉਹ ਜਿਵੇਂ ਹਰਾ ਬਟਨ ਆ ਜੀ, ਜਿਹਨੇ ਕਿਤੇ ਨੇੜੇ ਜਾਣਾ, ਇੱਥੇ ਇੱਥੇ ਘੁੰਮਣਾ, ਉਹ ਹਰੇ ਬਟਨ ਨੱਪ ਕੇ ਘੁੰਮ ਲਵੇ।
ਹੂੰ ਹੂੰ ਜਿਹਨੇ ਵੀ ਢੱਠੇ ਦੇ ਉੱਪਰ ਬਹਿ ਗਿਆ, ਉੱਪਰ ਚਲਾ ਗਿਆ, ਪੰਜਾਬ ਵੇਖ ਲਿਆ, ਇੰਡੀਆ ਵੇਖ ਲਿਆ,
ਹਾਂਜੀ ਹਾਂਜੀ, ਪੰਜਾਬ ਵੇਖ ਲਿਆ, ਕੋਈ ਰਾਜਸਥਾਨ ਵੇਖ ਲਿਆ ਨੇੜੇ ਨੇੜੇ।
ਸਾਰਾ ਕੁਝ ਜੀ, ਇੰਡੀਆ ਦੀ ਯਾਤਰਾ ਕਰ ਸਕਦਾ।
ਹਾਂਜੀ ਹਾਂਜੀ, ਇੰਡੀਆ ਜੀ।
ਲਓ ਜੀ, ਉਹ ਢੱਠਾ ਉੱਡਣਾ ਬਣਾਇਆ ਜਾ ਰਿਹਾ ਜਿਹਦੇ ਗ੍ਰੀਨ ਬਟਨ ਲੱਗੂਗਾ ਤੇ ਉਸ ਢੱਠੇ ਤੇ ਬਹਿ ਕੇ ਤੁਸੀਂ ਪੂਰਾ ਹਿੰਦੁਸਤਾਨ ਵੇਖ ਸਕਦੇ ਹੋ, ਪੰਜਾਬ ਦੇਖ ਸਕਦੇ ਹੋ, ਰਾਜਸਥਾਨ ਵੇਖ ਸਕਦੇ ਹੋ ਤੇ ਕਿਤੇ ਨਾ ਕਿਤੇ ਸਮੁੰਦਰ ਬਾਹਰਲਾ ਪਾਸਾ, ਕੋਈ ਬਾਹਰਲੀ ਕੰਟਰੀ ਵੀ ਦੇਖ ਸਕਦੇ ਹੋ।
ਨਹੀਂ, ਬਾਹਰਲੀ ਕੰਟਰੀ ਨਹੀਂ ਇਹਦੇ ਨਾਲ, ਇਹ ਤਾਂ ਉਹਦੇ ਨਾਲ ਰਿਸਕ ਨਹੀਂ ਲੈਂਦੇ।
ਉਹਦਾ ਰਿਸਕ ਨਹੀਂ ਲੈਂਦੇ ਵੀ ਸਮੁੰਦਰ ਉੱਤੋਂ ਦੀ ਜਾਣਾ ਔਖਾ।
ਹਾਂਜੀ ਹਾਂਜੀ।
ਲਓ ਜੀ, ਉਹ ਸਮੁੰਦਰ ਵਾਲਾ ਰਿਸਕ ਨਹੀਂ ਲਿਆ ਜਾਊਗਾ ਕਈ ਵਾਰੀ।
ਉਹ ਅਸੀਂ ਉਹ ਅਸੀਂ ਇੱਕ ਅੱਡ ਬਣਾਵਾਂਗੇ ਜੀ, ਜਿਵੇਂ ਵਿਰੋਧੀਆਂ ਨੂੰ ਉਹ ਲਾਲ ਬਟਨ ਵਾਲਾ ਇੱਕ ਅੱਡ ਬਣਾਵਾਂਗੇ।
ਹੂੰ ਲਾਲਾ ਬਟਨ ਵਾਲੇ ਦਾ ਕੀ ਕੰਮ ਹੋਊਗਾ?
ਉਹ ਜੀ ਜਿਹੜਾ ਕੋਈ ਵਿਰੋਧੀ ਜ਼ਿਆਦਾ ਤੰਗ ਕਰਿਆ ਕਰੂ, ਚਾਹੇ ਧਰਮਰਾਜ ਕੋਲੇ, ਚਾਹੇ ਕੋਈ ਸਿਵਿਆਂ 'ਚ, ਬਹੁਤ ਉਹ ਨੱਪਦਿਆ ਕਰਾਂਗੇ ਉਹ ਉੱਥੇ।
ਹਾਂ ਹਾਂ ਅੱਛਾ, ਜਿਹੜਾ ਢੱਠਾ ਲਾਲ ਬਟਨ ਵਾਲਾ ਬਣਾਓਗੇ ਉਹਦੇ ਤੇ ਬਹਿ ਕੇ ਬੰਦਾ ਧਰਮਰਾਜ ਕੋਲੇ ਸਿੱਧਾ, ਜਿਹੜਾ ਤੁਹਾਡੇ ਖਿਲਾਫ ਬੋਲੂ।
ਹਾਂਜੀ ਹਾਂਜੀ, ਸਿੱਧਾ ਧਰਮਰਾਜ ਕੋਲੇ। ਹਾਂਜੀ, ਜਿਹੜਾ ਤੁਹਾਡੇ ਖਿਲਾਫ ਹੋਵੇ।
ਲਓ ਜੀ, ਦੋ ਢੱਠੇ ਬਣਨਗੇ ਜਿਨ੍ਹਾਂ ਨੂੰ ਉੱਡਣਾ ਬਣਾਇਆ ਜਾਊ, ਇੱਕ ਤੇ ਗ੍ਰੀਨ ਬਟਨ ਲਾਇਆ ਜਾਊਗਾ, ਉਹ ਗ੍ਰੀਨ ਬਟਨ ਵਾਲੇ ਢੱਠਾ ਜਿਹੜਾ ਨੇੜੇ ਨੇੜੇ ਘੁੰਮ ਫਿਰ ਸਕਦੇ ਹੋ, ਤੇ ਲਾਲ ਬਟਨ ਵਾਲਾ ਢੱਠਾ ਉਹ ਬਣਾਇਆ ਜਾਣਾ, ਐਮਐਲਏ ਸਾਹਿਬ ਕਹਿੰਦੇ ਜਿਹੜਾ ਸਾਡੇ ਖਿਲਾਫ ਬੋਲੂਗਾ, ਜਿਹੜਾ ਸਾਡੇ ਵਿਰੁੱਧ ਬੋਲੂਗਾ, ਲਾਲ ਬਟਨ ਜਿਹੜਾ ਹੈਗਾ ਦੱਬ ਕੇ ਸਿੱਧਾ ਧਰਮਰਾਜ ਕੋਲੇ। ਸਰ, ਧਰਮਰਾਜ ਕੋਲ ਤਾਂ ਉਹ ਢੱਠੇ ਤੇ ਬੰਦਾ ਪਹੁੰਚ ਜੂ, ਪਰ ਵਿਰੋਧੀ ਪਾਰਟੀਆਂ ਨੇ ਪਿੱਛੇ ਜੇ ਵੀ ਬਿਆਨ ਦਿੱਤੇ ਸੀਗੇ ਵੀ ਅਸੀਂ ਸ਼ਮਸ਼ਾਨ ਘਾਟ ਇੰਨੇ ਸੋਹਣੇ ਬਣਾਵਾਂਗੇ, ਬੰਦੇ ਦਾ ਮਰਨ ਨੂੰ ਜੀ ਕਰੂਗਾ।
ਉਹ ਤਾਂ ਜੀ ਵਿਰੋਧੀ ਧਿਰਾਂ ਦੇ ਆ, ਐਵੇਂ ਗੱਲਾਂ ਹੀ ਆ ਜੀ ਉਹਨਾਂ ਦੀਆਂ।
ਹੂੰ
ਅਸੀਂ ਤਾਂ ਲੋਕ ਜਿਉਂਦੇ ਰੱਖਣੇ ਆ, ਰੰਗਲਾ ਪੰਜਾਬ ਬਣਾਉਣਾ ਜੀ।
ਸ਼ਮਸ਼ਾਨ ਘਾਟਾਂ ਤੱਕ ਨਹੀਂ।
ਹਾਂਜੀ, ਕਿਸਾਨ ਘੱਟਾ।
ਲਓ ਜੀ, ਇਹ ਜਿਹੜਾ ਬਿਆਨਬਾਜ਼ੀ ਆ, ਉਹ ਕਹਿੰਦੇ ਵੀ ਅਸੀਂ ਤਾਂ ਇੰਨਾ ਰੰਗਲਾ ਪੰਜਾਬ ਬਣਾ ਦੇਣਾ ਕਿ ਇੱਕ ਸੋਹਣਾ ਪੰਜਾਬ ਸਿਰਜਾਂਗੇ। ਬਿਲਕੁਲ ਇਹ ਚੀਜ਼ਾਂ ਹੋਣਗੀਆਂ। ਅੱਛਾ, ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਬਿਲਕੁਲ ਹੁਣ ਜਿਹੜਾ ਮਿਸਤਰੀ ਨੂੰ ਬੁਲਾ ਕੇ ਕੰਮ ਸ਼ੁਰੂ ਕਰ ਦਿੱਤਾ ਜਾਊਗਾ।
ਹਾਂਜੀ ਹਾਂਜੀ, ਬਸ ਠੇਕਾ ਦੇ ਆ ਕੇ ਦੇ ਹੀ ਦੇਣਾ ਹੁਣ ਮੀਟਿੰਗ ਕਰਕੇ।
ਹੂੰ ਬਸ ਕੰਮ ਸ਼ੁਰੂ ਹੈ ਜੀ।
ਹਾਂਜੀ।
ਸਰ ਮੰਨ ਲਓ ਜਿਹੜਾ ਢੱਠਾ ਉੱਡਣਾ ਬਣਾਤਾ ਤੁਸੀਂ, ਉਹ ਤੇ ਲੋਕਾਂ ਨੇ ਉੱਤੇ ਘੁੰਮ ਫਿਰ ਕੇ ਵੇਖਣਾ, ਜੇ ਉੱਡੇ ਜਾਂਦੇ ਢੱਠੇ ਦਾ ਮੂੰਹ ਨਿਕਲ ਗਿਆ ਕੀ ਬਣੂ?
ਨਹੀਂ ਜੀ, ਉਹ ਤਾਂ ਜਿਹੜਾ ਮੂਤ ਤੁਸੀਂ ਨੇ ਪਿਸ਼ਾਬ ਵਾਸਤੇ ਵੀ ਡਿੱਗੀ ਬਣੂਗੀ ਇੱਕ ਬਕਾਇਦਾ ਜੀ, ਇਹ ਵਾਸਤੇ ਵੀ ਸਪੈਸ਼ਲ ਡਿੱਗੀ, ਰਾਜੂ ਮਿਸਤਰੀ ਨਾਲ ਤਾਂ ਹੀ ਗੱਲ ਕਰੀਏ ਨਾ ਜੀ ਸਾਰੀ।
ਹੂੰ ਤੇ ਜੇ ਉਹਦਾ ਗੋਹਾ ਨਿਕਲ ਗਿਆ ਜੀ? ਇਸੇ ਕਰਕੇ ਜੀ। ਲਓ ਜੀ, ਉੱਡਣੇ ਢੱਠਿਆਂ ਦੇ ਮੂਤਣ ਵਾਸਤੇ ਸਪੈਸ਼ਲ ਕਿੱਟਾਂ ਲਾਈਆਂ ਜਾਣਗੀਆਂ, ਉੜਦੇ ਢੱਠੇ ਦੇ ਗੋਹੇ ਦੇ ਵਾਸਤੇ ਸਪੈਸ਼ਲ ਡੱਬੇ ਲਾਏ ਜਾਣਗੇ।
ਹਾਂਜੀ, ਇਸੇ ਕਰਕੇ।
ਤੁਹਾਨੂੰ ਹੁਣ ਕੋਈ ਘਬਰਾਉਣ ਦੀ ਲੋੜ ਨਹੀਂ ਵੀ ਸਾਡੇ ਘਰ ਤੋਂ ਨਹੀਂ ਉੱਡਿਆ ਜਾਂਦਾ ਢੱਠਾ, ਅਸੀਂ ਦੇਖ ਲਿਆ ਵੀ ਕਿਤੇ ਗੋਹਾ ਨਾ ਕਰਦੇ, ਕਿਤੇ ਮੂਤ ਨਾ ਕਰਦੇ, ਇੱਕ ਬੂੰਦ ਵੀ ਨਹੀਂ ਥੱਲੇ ਡਿੱਗਣੀ ਜੀ।
ਨਾ ਜੀ ਨਾ, ਪੱਕਾ ਕੰਮ ਹੋਊਗਾ ਜੀ।
ਤਰਸਣਗੇ ਲੋਕ ਜੀ।
ਹਾਂਜੀ।
ਲਓ, ਇੱਕ ਇੱਕ ਬੂੰਦ ਨੂੰ ਤਰਸੋਗੇ ਤੁਸੀਂ, ਇੱਕ ਬੂੰਦ ਵੀ ਜਿਹੜੀ ਮੂਤ ਦੀ ਉਹ ਥੱਲੇ ਢੱਠੇ ਦੀ ਨਹੀਂ ਆਊਗੀ। ਵੇਖੋ ਇਹ ਇਹਨਾਂ ਦੇ ਬਿਆਨ ਨੇ, ਇਹਨਾਂ ਦੀ ਕਲਾਕਾਰੀ ਆ, ਕੁਝ ਵੀ ਕਰ ਸਕਦੇ ਕਿ ਜ਼ਮਾਨੇ ਦੀ ਰਫਤਾ- ਰਫਤਾਰ ਆ ਭਾਈ। ਜੇ ਤੁਹਾਨੂੰ ਕੋਈ ਕਹਿੰਦਾ ਵੀ ਹਾਥੀ ਉੱਡਿਆ ਜਾਂਦਾ ਸੀ, ਸਾਡੇ ਕੋਠੇ ਦੇ ਬਨੇਰੇ ਤੇ ਬੈਠਾ ਸੀ, ਕਹੇ ਹਾਂ ਬੈਠਾ ਸੀ, ਕਿ ਮੈਂ ਵੀ ਵੇਖਿਆ, ਮੈਨੂੰ ਤਾਂ ਐਂ ਲੱਗਿਆ ਜਿਵੇਂ ਦੋ ਬੈਠੇ ਹੁੰਦੇ ਆ। ਕਿਸੇ ਨਾਲ ਬਹਿਸ ਨਾ ਕਰੋ, ਮੰਨ ਲਓ। ਬਾਕੀ ਭਾਈ ਹੁਣ ਤੁਹਾਨੂੰ ਮੈਂ ਕਹਿੰਦਾ ਵੀ ਜਿਹੜੀ ਬਸੰਤ ਰੁੱਤ ਆ, ਅੱਛਾ ਸਰ ਮੈਂ ਇੱਕ ਇੱਕ ਸਵਾਲ ਮੈਂ ਹੋਰ ਪੁੱਛਣਾ ਇੱਥੇ, ਜਿਵੇਂ ਬਸੰਤ ਰੁੱਤ 'ਚ ਪਤੰਗ ਉੱਡਦੇ ਸੀ, ਫਿਰ ਇਹਦਾ ਮਤਲਬ ਵੀ ਪਤੰਗ ਰੋਕ ਕੇ ਬਸੰਤ ਰੁੱਤ 'ਚ ਢੱਠੇ ਅ- ਉਡਾ ਦਿਓਗੇ ਤੁਸੀਂ? ਆਉਣ ਵਾਲੀ ਬਸੰਤ ਰੁੱਤ 'ਚ ਢੱਠਾ ਉੱਡ ਖੜੂਗਾ?
ਹਾਂਜੀ ਹਾਂਜੀ, ਉੱਦਾਂ ਕਰੂਗਾ ਜੀ।
ਪਤੰਗਾਂ ਤੇ ਰੋਕ ਲਾਉਂਗੇ ਇੱਕ ਸਾਲ ਵੀ ਉਹ ਚਾਈਨਾ ਡੋਰ ਨੁਕਸਾਨ ਵੀ ਕਰਦੀ ਆ
ਹਾਂ, ਪਤੰਗਾਂ ਤੇ ਰੋਕ ਲਾਵਾਂਗੇ ਜੀ। ਚਾਈਨਾ ਡੋਰ ਨੁਕਸਾਨ ਕਰਦੀ ਹੈ, ਕਿੰਨੇ ਥਾਈਂ ਮੌਤਾਂ ਕਰਤੀਆਂ ਨੇ, ਉਹ ਤੇ ਪੱਕੀ ਪਾ ਪਾਬੰਦੀ ਲਾਵਾਂਗੇ।
ਜੀ, ਮੈਂ ਢੱਠਾ ਉੱਡੂਗਾ।
ਅੱਛਾ ਜੀ।
ਲਓ ਜੀ, ਬਸੰਤ ਰੁੱਤ ਦੇ ਵਿੱਚ ਐਮਐਲਏ ਸਾਹਿਬ ਕਹਿੰਦੇ ਹੁਣ ਪਤੰਗ ਨਹੀਂ ਉੱਡਣਗੇ। ਬਸੰਤ ਰੁੱਤ ਦੇ ਵਿੱਚ ਜੇ ਉੱਡਣਗੇ ਤਾਂ ਢੱਠੇ ਉੱਡਣਗੇ, ਕਿਉਂਕਿ ਬਸੰਤ ਰੁੱਤ ਦੇ ਵਿੱਚ ਜਿਹੜੀ ਪਤੰਗ ਵਾਲੀ ਡੋਰ ਹੈ ਉਹ ਨੁਕਸਾਨ ਕਰਦੀ ਹੈ, ਉਹ ਗਲ ਵੱਢਦੀ ਹੈ। ਐਮਐਲਏ ਸਾਹਿਬ ਕਹਿੰਦੇ ਸਿਰਫ ਤੇ ਸਿਰਫ ਬਸੰਤ ਰੁੱਤ ਦੇ ਵਿੱਚ ਢੱਠੇ ਉੱਡਣਗੇ, ਕੋਈ ਮੂਤ ਦੀ ਚਿੰਤਾ ਨਹੀਂ, ਕੋਈ ਗੋਹੇ ਦੀ ਚਿੰਤਾ ਨਹੀਂ, ਤੁਹਾਡੇ ਘਰਾਂ ਦੇ ਵਿੱਚ ਕੁਛ ਨਹੀਂ ਦਿਖੂਗਾ, ਸਿਰਫ ਤੇ ਸਿਰਫ ਢੱਠੇ ਰਾਸ਼ਟਰੀ ਪੰਛੀ ਬਣ ਕੇ ਉੱਡਣਗੇ। ਇਹੀ ਹੋਊਗਾ ਜੀ, ਇਹੀ ਹੋਊਗਾ।
ਹਾਂਜੀ ਹਾਂਜੀ।
ਫੇਰ ਦੁਬਾਰਾ ਉਹੀ ਗੱਲ ਹੈ ਜਿਹੜੀ ਐਮਐਲਏ ਸਾਹਿਬ ਨੇ ਕਹਿ ਦਿੱਤੀ। ਸਰ ਪਤੰਗ ਫਿਰ ਬਿਲਕੁਲ ਵੀ ਨਹੀਂ ਉੱਡਣਗੇ, ਸਿਰਫ ਢੱਠੇ ਉੱਡਣਗੇ
ਹਾਂਜੀ, ਪਤੰਗ ਨੂੰ ਤਾਂ ਹੁਣ ਕਿਹੜਾ ਅਸੀਂ ਨਿਆਣੇ ਆ ਜੀ ਜਾਂ ਜਵਾਕ ਆ ਜੀ, ਹੁਣ ਤਾਂ ਢੱਠੇ ਹੀ ਉੱਡਣਗੇ, ਢੱਠੇ, ਇਨਕਲਾਬ।
ਜੀ। ਹੂੰ ਸਿੱਧਾ ਬਸ ਜੀ ਬਸ, ਕਿਤੇ ਕਿਤੇ ਇਮੋਸ਼ਨਲ ਵੀ ਹੋ ਜਾਂਦੇ ਨੇ, ਇਨਕਲਾਬ ਦਾ ਨਾਰਾ ਵੀ ਲਾਤਾ ਸੀ। ਸਿਰਫ ਤੇ ਸਿਰਫ ਢੱਠੇ ਉੱਡਣਗੇ, ਪਤੰਗ ਨਹੀਂ ਉੱਡਣਗੇ, ਕਿਉਂਕਿ ਪਤੰਗ ਉਡਾਉਣ ਨੂੰ ਤੂੰ ਕਿਹੜਾ ਨਿਆਣਾ ਵੇ। ਲਓ ਜੀ, ਇਹ ਜਿਹੜੀ ਗੱਲਬਾਤ ਆ ਤੁਹਾਡੀ ਆਪਾਂ ਐਮਐਲਏ ਸਾਹਿਬ ਦੇ ਨਾਲ ਕਰਵਾਈ ਆ, ਜਿਹੜਾ ਉੱਡਣਾ ਰਾਸ਼ਟਰੀ ਪੰਛੀ ਢੱਠੇ ਨੂੰ ਬਣਾਇਆ ਜਾਊਗਾ ਤੇ ਦੋ ਤਰ੍ਹਾਂ ਦੇ ਢੱਠੇ ਬਣਨਗੇ, ਇੱਕ ਗ੍ਰੀਨ ਬਟਨ ਵਾਲਾ ਜਿਹਦੇ ਤੇ ਬੈਠ ਕੇ ਤੁਸੀਂ ਇੰਡੀਆ ਦੇ ਵਿੱਚ ਘੁੰਮ ਫਿਰ ਸਕਦੇ ਹੋ, ਰਾਜਸਥਾਨ ਵੇਖ ਲਓ, ਕਦੇ ਪੰਜਾਬ ਵੇਖ ਲਓ, ਕਦੇ ਮੱਧ ਪ੍ਰਦੇਸ਼ ਵੇਖ ਲਓ, ਕਦੇ ਗੋਆ ਵੇਖ ਲਓ, ਕੁਝ ਵੀ ਦੇਖ ਲਓ, ਪਰ ਬਾਹਰਲੀ ਕੰਟਰੀ ਵੱਲ ਜੇ ਕਿਸੇ ਨੇ ਢੱਠਾ ਉਡਾਉਣ ਦੀ ਕੋਸ਼ਿਸ਼ ਕੀਤੀ ਉਹ ਨਹੀਂ ਹੋਊਗਾ। ਪਤਾ ਕਿਉਂ? ਕਿਉਂਕਿ ਕਈ ਵਾਰੀ ਕੀ ਹੁੰਦਾ ਵੀ ਢੱਠੇ ਨੂੰ ਪਿਆਸ ਲੱਗ ਸਕਦੀ ਹੈ ਸਮੁੰਦਰ ਨੂੰ ਵੇਖ ਕੇ, ਤੇ ਢੱਠਾ ਥੱਲੇ ਉਤਰ ਗਿਆ ਤੇ ਤੁਹਾਡਾ ਕੰਮ ਬਣਿਆ। ਤੇ ਦੂਸਰਾ ਬਣੂਗਾ ਲਾਲ ਬਟਨ ਵਾਲਾ ਢੱਠਾ, ਉਹ ਉਹ ਢੱਠਾ ਬਣੂਗਾ ਜਿਹੜੇ ਇਸ ਪਾਰਟੀ ਦੇ ਐਮਐਲਏ ਦੇ ਸਾਥ ਨਹੀਂ ਦੇਣਗੇ, ਜਿਹੜੇ ਉਹਨਾਂ ਦੇ ਨਾਲ ਨਹੀਂ ਖੜਨਗੇ, ਜਿਹੜੇ ਉਹਨਾਂ ਦੇ ਵਿਰੋਧ ਬੋਲਣਗੇ, ਜਿਹੜੇ ਉਹਨਾਂ ਦੇ ਹੱਕ 'ਚ ਨਹੀਂ ਬੋਲਦੇ, ਉਹਨਾਂ ਲਈ ਲਾਲ ਬਟਨ ਵਾਲਾ ਉੱਡਣਾ ਢੱਠਾ ਬਣਾਇਆ ਜਾਊਗਾ, ਜਿਹੜਾ ਸਿੱਧਾ ਧਰਮਰਾਜ ਕੋਲ ਜਾਊਗਾ। ਲਓ ਜੀ, ਇਹ ਸੀ ਸਾਡੀ ਅੱਜ Maluka TV ਦੀ ਇੱਕ ਛੋਟੀ ਜਿਹੀ ਕੋਸ਼ਿਸ਼, ਕਿਉਂਕਿ ਜਿਹੜੇ ਬਿਆਨ ਦੇਣੇ ਆ, ਮੈਂ ਕਹਿੰਦਾ ਭਾਈ ਸੋਚ ਸਮਝ ਕੇ ਦਿਆ ਕਰੋ, ਕਿਉਂਕਿ ਢੱਠੇ ਨਹੀਂ ਉੱਡਣੇ। ਜੇ ਉੱਡੋਗੇ, ਤੁਸੀਂ ਕੰਮ ਨਾ ਕੀਤਾ ਤਾਂ ਤੁਸੀਂ ਉੱਡ ਸਕਦੇ ਹੋ, ਢੱਠੇ ਕਦੇ ਨਹੀਂ ਉੱਡਦੇ ਹੁੰਦੇ। ਇਸੇ ਕਰਕੇ ਉਹ ਗੱਲਾਂ ਨਾ ਕਰਿਆ ਕਰੋ, ਕਹਿੰਦੇ ਹੁੰਦੇ ਜਿਵੇਂ ਪਿੰਡਾਂ ਵਿੱਚ ਲੰਘਦੀ ਮਿੰਨੀ ਬੱਸ ਪਿੱਛੇ ਲਿਫਾਫੇ ਉੱਡਦੇ ਆ, ਇਹ ਇਦਾਂ ਦੇ ਬਿਆਨ ਹੁੰਦੇ ਆ ਇਹਨਾਂ ਦੇ, ਉਹ ਬਿਆਨ ਇਦਾਂ ਉੱਡਦੇ ਫਿਰਦੇ ਰਹਿੰਦੇ ਆ। ਜੇ ਕਿਤੇ ਇਦਾਂ ਢੱਠੇ ਉੱਡਣ ਲੱਗ ਜਾਣ ਫਿਰ ਕਿਆ ਬਾਤ ਆ, ਫਿਰ ਜਹਾਜ਼ਾਂ ਨੂੰ ਕਿਹਨੇ ਪੁੱਛਣਾ। ਇਸੇ ਕਰਕੇ ਹੋ ਵੀ ਸਕਦਾ ਬਦਲਾਅ ਲਿਆ ਭਾਈ, ਕਰ ਵੀ ਸਕਦੇ ਆ, ਬਾਕੀ ਵੇਟ ਕਰੋ ਤਿੰਨ ਸਾਲ, ਕੁਝ ਵੀ ਹੋ ਸਕਦਾ। ਸੋ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਜੁੜੇ ਰਹੋ ਮੇਰੇ ਨਾਲ jaskarnsinghmaluka। ਧੰਨਵਾਦ।